ਨਾ ਨਾ, ਕਹਿੰਦੀ ਪਲਾਟ 'ਚ ਤਾਂ ਸੱਪ ਆਉਣਗੇ। ਹੁਣ 8 ਵਜੇ ਮੈਨੂੰ ਚੇਤਾ ਆਇਆ, ਮੈਂ ਕਿਹਾ
ਫਿਰ ਵੀ ਹਨੇਰਾ ਹੋ ਗਿਆ ਦੋਸਤੋ, ਪਲਾਟਾਂ 'ਚ ਜਾਣਾ ਸੇਫ ਨਹੀਂਗਾ।
6 ਵੱਜ ਗਾਇਸ, ਰਾਤ ਦੇ 6 ਵੱਜ ਗਏ।
ਹੁਣ ਆਪਾਂ ਪਤਾ ਨਹੀਂ
ਚੂਲੀ ਬਾਹਰ ਇੰਨਾ ਕੁ ਹੱਥ ਹੈ ਹੱਥ 'ਚ ਮਨਿੰਦਰ ਅੱਕ ਨਹੀਂ ਲਿਆਂਦੇ ਗੇ।
ਹੁਣ
ਨੰਨੇ।
ਯਾਰ ਤੂੰ ਫਿਰਦਾ ਹੀ ਇੰਨਾ, ਮੈਂ ਸਾਰੀ ਦਿਹਾੜੀ ਘਰੇ ਨਹੀਂ ਵੜਦਾਗਾ, ਘਰ ਦਾ ਕੋਈ ਕੰਮ ਨਹੀਂ ਸਵਾਰਦਾਗਾ।
ਤੇ ਕਰਕੇ ਤਾਂ ਆਇਆ, ਦੁੱਧ ਲੈ ਕੇ ਆਇਆ ਵਾ।
ਦੁੱਧ ਲਿਆਉਣ ਨੂੰ 7 ਮਿੰਟ ਪਹਿਲਾਂ ਤੈਨੂੰ ਫੋਨ ਕੀਤਾ ਵੀ 9 ਵਜੇ ਨਾਲੇ ਮਨਿੰਦਰ ਛੇਤੀ ਆ ਜਾ, ਦੁੱਧ ਲੈ ਕੇ ਆਉਣਾ ਵਾ।
7 ਮਿੰਟ ਕੇ 1 ਮਿੰਟ ਚ ਘਰੇ ਆ ਗਿਆ।
ਫਿਰ 9 ਵਜੇ ਨੂੰ ਤਾਂ 7 ਮਿੰਟ ਹੀ ਰਹਿ ਗਏ ਸੀ ਦੁੱਧ ਲਿਆਉਣ ਚ। ਡੈਰੀ ਬੰਦ ਹੋ ਜਾਣੀ ਸੀ 9 ਵਜੇ।
ਤੇ ਮੈਂ ਗਿਆ, ਮੈਂ ਚੱਲ ਤਾਂ ਗਿਆ ਨਾ, ਦੁੱਧ ਤਾਂ ਲਿਆਂਦਾ ਨਾ।
ਬਿਨਾਂ ਕਹੇ ਤਾਂ ਨਹੀਂ ਕੋਈ ਕੰਮ ਕਰਦਾ। ਹੁਣ ਦੁਪਹਿਰ
ਤੁਸੀਂ ਦੋਸਤ ਕੀ
ਯਾਰ ਤੂੰ ਛੱਡ ਜਾ ਪਹਿਲਾਂ, ਇੱਧਰ ਦੇਖ ਲਓ।
ਨਹੀਂ, ਦੁਪਹਿਰ ਦੀ ਤੈਨੂੰ ਮੈਂ ਕਹੀ ਜਾਂਦੀ ਆ ਮਨਿੰਦਰ ਅੱਕ ਲੈ ਆ, ਅੱਕ ਲੈ ਆ, ਉਹਦੇ ਤੇ ਉਹ ਤਾਂ ਸੌਂ ਗਿਆ ਆ ਕੇ।
ਕਦੋਂ ਕਿਹਾ? ਦੁਪਹਿਰੇ ਇੱਕ ਵਾਰੀ ਨਹੀਂ ਕਿਹਾ।
ਨੰਨੇ, ਇੱਧਰ ਦੇਖ ਲੈ।
ਤੇ ਹੁਣ ਸੋਈਏ ਨਾ।
ਸੋਈਏ ਨਾ ਯਾਰ, ਸੱਚੀ ਮਨਿੰਦਰ ਬਹੁਤ ਦੁਖੀ ਕਰਦਾ ਤੂੰ ਤਾਂ।
ਜਾਂ ਭੱਜ ਕੇ ਤੋੜ ਲਿਆ।
ਇਹਨੂੰ ਮੈਂ ਕਿਹਾ ਦੁਪਹਿਰੇ ਰੀਤ ਮਨਿੰਦਰ ਸੁੱਤਾ ਪਿਆ, ਚੱਲ ਆਪਾਂ ਅੱਕ ਤੋੜ ਚੱਲੀ। ਨਾ ਨਾ, ਕਹਿੰਦੀ ਪਲਾਟ 'ਚ ਤਾਂ ਸੱਪ ਆਉਣਗੇ। ਹੁਣ 8 ਵਜੇ ਮੈਨੂੰ ਚੇਤਾ ਆਇਆ, ਮੈਂ ਕਿਹਾ ਹਾਏ ਰੀਤ ਅੱਕ ਨਹੀਂ ਲਿਆਂਦਾ, ਚੱਲ ਕਹਿੰਦੀ ਚੱਲੀਏ। ਮੈਂ ਦੁਪਹਿਰੇ ਉੱਥੇ ਤੈਨੂੰ ਸੱਪ ਖਾਂਦੇ ਸੀ, 8 ਵਜੇ ਕਹਿੰਦੀ ਚੱਲ ਚੱਲੀਏ। ਕੀ ਇਹਦਾ ਕੀ ਬੰਦਾ ਸਮਝੂਗਾ ਇਹਨੂੰ?
ਦੀਨ ਧਰਮ, ਇਹਦਾ ਦੀਨ ਧਰਮ ਹੀ ਹੈ ਨਹੀਂ ਕੋਈ।
ਨੰਨੇ, ਇੱਧਰ ਦੇਖ ਯਾਰ, ਮੈਂ ਕਦੋਂ ਤੋਂ ਪੁੱਛੀ ਜਾਨਾ ਵਾ।
ਤਾਂ ਤੋਂ ਵੀ ਫੋਲਡ, ਥੱਲੋਂ ਵੀ ਫੋਲਡ।
ਆਈਆਂ ਆਈਆਂ।
ਵਿਚਾਲੇ ਵੀ ਪਾਲਾ ਇੱਕ ਵੱਟ।
ਛਪਰੀ ਆ ਜੇਠਾ ਲਾਲ।
ਆਈ ਮੈਂ
ਦੋਸਤੋ, ਅੱਕ ਲਿਆਉਣ ਨੂੰ ਹੋ ਗਿਆ ਹਨੇਰਾ, ਰਾਤ ਦੇ 12 ਵੱਜ ਗਏ ਆ।
ਵਾਹ, 12 ਵੱਜ ਗਏ, ਹੋਰ ਨਹੀਂ ਕੁਛ? 10 ਵੱਜੇ ਅੱਜ।
6 ਰਾਤ ਦੇ ਗਾਇਸ 6 ਵੱਜ ਗਏ।
ਤਾਂ ਚੱਲ ਫਿਰ ਵੀ ਹਨੇਰਾ ਹੋ ਗਿਆ ਦੋਸਤੋ, ਪਲਾਟਾਂ 'ਚ ਜਾਣਾ ਸੇਫ ਨਹੀਂਗਾ।
ਗਾਇਸ, ਰਾਤ ਦੇ 6 ਵੱਜ ਗਏ।
ਹੁਣ ਆਪਾਂ ਪਤਾ ਨਹੀਂ ਪੱਥਰ ਚੱਟ ਦੇ ਪੱਤੀ ਤੋੜ ਕੇ ਲਾਉਣ ਲੱਗੇ ਆ।
ਨਹੀਂ ਗਾਇਸ, ਰਾਤ
ਉਹਦੇ ਤੇ ਗਰਮ ਹੋਈ ਦੇਣੀ ਆ। ਪਰ ਅੱਕ ਨਾ ਵੀ ਗਰਮ ਆਉਣਾ ਸੀਗਾ, ਪੱਥਰ ਚੱਟਣਾ ਵੀ ਉਹੀ ਚੀਜ਼ ਕਰਨੀ ਆ। ਆਪਾਂ ਚਾਰ ਆ ਪੱਥਰ ਚੱਟ, ਪੱਥਰ ਚੱਟ ਸਾਡੇ ਘਰੇ ਬਹੁਤ ਲੱਗਿਆ ਹੋਇਆ ਵਾ ਤੇ ਪੱਥਰ ਚੱਟ ਤੋੜ ਕੇ
ਗਾਇਸ, ਰਾਤ ਦੇ 6 ਵੱਜ ਗਏ। ਮੰਮੀ, ਟਾਈਮ ਕਿੰਨਾ ਹੋਇਆ?
ਯਾਰ ਦੇਖੀ, ਇਹ ਪੱਥਰ ਚੱਟ ਉੱਥੇ ਨਹੀਂ ਸੀ ਏਡਾ ਵੱਡਾ ਵੱਡਾ ਹਨਾ। ਆਹ ਦੇ ਲਾ ਆਪਣੇ ਕਿੱਡਾ ਕਿੱਡਾ ਪੱਥਰ ਚੱਟ ਹੋਇਆ। ਉਹ ਕਿਤੇ ਦੂਜੇ ਦੇ ਰੀਤੇ ਤੇ ਗੁਹਾਰ ਨਹੀਂ ਸੀ, ਆਪਾਂ ਗਲੀ 'ਚ ਕਿਵੇਂ ਗੇੜੇ ਦਿੰਦੇ ਸੀ ਪੱਥਰ ਚੱਟ ਨੂੰ। ਅੱਜ ਤੁਲਸੀ ਕਿੰਨੀ ਸੋਹਣੀ ਹੋਈ। ਬਸ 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 ਬਸ, ਆ ਬਹੁਤ ਚਾਰ ਪੱਤੇ।
ਆ ਦੇ।
ਆ ਦੇਖੀ ਤੁਲਸੀ ਕਿੰਨੀ ਸੋਹਣੀ ਹੋਈ ਹੈ ਨਾ।
ਵੱਡੇ ਵੱਡੇ ਪੱਤੇ ਆ ਦੇ ਇੱਧਰ।
ਹਾਏ ਓਏ, ਰਾਤ ਨੂੰ ਤਾਂ ਪੱਤਾ ਆ ਵੀ ਨਹੀਂ ਛੇੜੀ ਦੇਗੇ ਤੁਸੀਂ ਤਾਂ ਹੈ ਹੀ ਕਮਲੇ ਦਨ ਜੰਮਿਆ ਨਕੰਮੇ ਬੰਦੇ।
ਜ਼ਾਲਮ।
ਮਹੀਨੇ।
ਲੋ ਜੀ, ਕਰਤਾ ਪੱਥਰ ਚੱਟਣਾ ਜੁਗਾੜ।
ਓਏ ਮਾੜਾ ਜਿਹਾ ਪਾਣੀ ਦੇਈ ਮੱਗੇ 'ਚ।
ਹੱਥ ਲਾ ਗਿਆ।
ਨਾ ਹੱਥ 'ਚ ਬਹੁਤ ਤੇਰੇ ਹੈਗੇ ਨਾ, ਕੁਆਂਟਲ ਪਾਣੀ ਪਈ ਉੱਥੇ। ਚੂਲੀ ਬਾਹਰ ਇੰਨਾ ਕੁ ਹੱਥ ਹੈ ਹੱਥ 'ਚ ਲੱਗਿਆ। ਏ ਨਹਾਉਣਾ ਨਹੀਂ ਹੈਗਾ।
ਆ ਜਾ ਛੇਤੀ।
ਮੰਮੀ।
ਹਾਂ।
ਪਰਾ ਹੋਇਆ ਪੜਾ।
ਉਹ ਪਰੇ ਹੋ ਜਾ ਭੈਣਾ, ਤੂੰ ਰਹਿਣ ਦੇ।
ਪਰਾ ਹੋਇਆ, ਬੰਬ ਆ ਗਿਆ। ਪਰੇ ਪਰੇ।
ਨਾ ਪਰ ਤੂੰ ਹਟ ਜਾ, ਹਟ ਜਾ, ਲੈ ਫੜ।
ਰੀਤਾ।
ਨਾ ਪਿਆ ਨਮਾ ਦੇਣਾ ਇੱਥੇ। ਲੈ ਆਲੇ ਦੁਆਲੇ ਖਿਲਾਰਤਾ ਪਾਣੀ ਤਾਂ।
ਜੈਕਟ ਤੇ ਚਾਬੀ ਲੱਗ ਗਿਆ।
ਬਸ ਕਰ ਜਾ, ਇੰਨਾ ਨਹੀਂ ਪੜ।
ਹਾਏ, ਮੇਰੇ ਮੱਛਰ ਲੜ ਗਿਆ।
ਮੱਛਰ ਤੇ ਤੂੰ ਲੜ ਜਾ। ਆਪਾਂ ਪੱਥਰ ਚੱਟ ਦੇ ਪੱਤੇ ਲਾ ਦੇਣੇ ਆ। ਦੇਖੋ ਗਈ ਐਸੇ ਕਰਕੇ। ਓਏ, ਪੱਥਰ ਚੱਟ ਤਾਂ ਫੁੱਲੀ ਜਾਂਦਾ।
ਹੂੰ।
ਤੇਰਾ ਮੱਛਰ ਲੜਿਆ ਨਾ।
ਲੈ ਪੱਤੇ ਤਾਂ ਤੈਨੂੰ ਹੀ ਬਹੁਤ ਬਹੁਤ ਸੀਗੇ ਵਿੱਚ।
ਦੋ।
ਚਲੋ।
ਉਹ ਰੀਤਾ ਭਲਵਾਨ। ਓ ਓ ਓ ਓਏ ਸਰਫ ਇਹ ਡੇਗਣਾ ਜਾਈ। ਇੱਧਰ ਦੇ ਕੰਮ ਦੇਖੋ।